ਸੰਗਲ ਲਾ ਕੇ ਮੈਂ ਇੱਥੇ ਲੈ ਕੇ ਆਇਆ। ਇੱਥੇ ਲੈ ਕੇ ਆਇਆ ਤੇ ਭਾਜੀ ਮਿਲੇ ਮੋਹਰੇ, ਪੱਖੇ ਤੋੜਤੇ, ਜਿੰਨੇ ਸ਼ੀਸ਼ੇ ਸਾਰੇ ਉਹ ਤੋੜਤੇ। ਪਹਿਲਾਂ ਬੜਾ ਇਹਨਾਂ ਸਾਨੂੰ ਹੈਰਾਨ, ਕਈ ਵਾਰੀ ਤਾਂ ਸੰਗਲ ਲਾ ਕੇ ਰੱਖਣਾ ਪੈਂਦਾ ਸੀ।
ਭੰਗ ਪੀਣ ਦਾ ਇੱਕ ਨਜਾਇਜ਼ ਹੀ ਜਰੀਆ ਬਣਾ ਲਿਆ ਪ੍ਰਸ਼ਾਦ, ਤੇ ਫਿਰ ਆ ਮਾਂ ਬਾਪ ਵਿਚਾਰੇ ਆ ਸੰਗਲ ਲਾ ਕੇ ਲੈ ਕੇ ਆਇਆ ਅੱਜ ਬਾਪ।
ਹੁਣ ਸਾਨੂੰ ਰਹਿੰਦਿਆਂ ਨੂੰ ਵੀ ਇੱਥੇ 20-25 ਦਿਨ ਹੋ ਗਏ ਜੀ। 20-25 ਦਿਨ ਇੱਥੇ ਰਹਿੰਦੇ ਨੂੰ ਹੋ ਗਏ। ਹੁਣ ਬਿਲਕੁਲ ਠੀਕ ਆ, ਕੋਈ ਖਰਾਬੀ ਨਹੀਂ ਕਰਦਾ ਕੰਮ।
ਕਿੱਥੋਂ ਆਇਆ ਬਾਪੂ?
ਮਾਛੀਵਾੜੇ ਕੋਲੋਂ ਜੀ, ਪਿੰਡ ਕੜਿਆਣਾ।
ਕਿਹੜਾ ਪਿੰਡ?
ਕਾਲੇ ਵਾਲੇ ਕੋਲ ਕੜਿਆਣਾ ਕਲਾਂ ਪਿੰਡ।
ਕੜਿਆਣਾ ਕਲਾਂ। ਕਿੰਨੇ ਕੁ ਟਾਈਮ ਤੋਂ ਬੰਨਿਆ ਹੋਇਆ ਇਹ?
ਬੰਨਿਆ ਤਾਂ ਕਦੇ ਕਦੇ ਬੰਨ੍ਹਦੇ, ਕਦੇ ਕਦੇ ਝੱਲ ਚੜ ਜਾਂਦਾ ਜ਼ਿਆਦਾ ਕਰਦਾ।
ਕਿੰਨੇ ਕੁ ਟਾਈਮ ਤੋਂ ਅਪਸੈਟ ਆ ਇਹ?
ਅਪਸੈਟ ਤਾਂ ਇਹਨੂੰ ਸਾਲ ਹੋ ਗਿਆ ਦਵਾਈ ਖਾਂਦੇ ਨੂੰ, ਫਰਕ ਆ ਕਿ ਪੱਖੇ ਪੁੱਖੇ ਤੋੜ ਤੋੜ ਕੰਮ ਕਰ।
ਕੀ ਹੋਇਆ ਕੀ ਸੀ ਇਹਨੂੰ ਘਰੇ? ਭੰਗ ਭੁੰਗ ਪੀਂਦਾ ਸੀ?
ਹਾਂ, ਉਹ ਹਾਂ, ਪੱਕ ਪਈ।
ਭੰਗ ਪੀਂਦਾ ਸੀ।
ਹਾਂਜੀ।
ਹੈਂ ਬਾਈ, ਭੰਗ ਪ੍ਰਸ਼ਾਦ ਸਮਝ ਕੇ ਪੀਂਦਾ ਸੀ? ਹੈਂ, ਕਿਵੇਂ ਪੀਂਦਾ ਸੀ?
ਪੀ ਹੋ ਜਾਂਦੀ ਸੀ।
ਸੈਕਟਰੀ ਭਰ ਕੇ ਕਿ ਘੋਟਾ ਬਣਾ ਕੇ?
ਸਿਗਰਟ ਦੀ ਕੋਟਾ ਬਣਾ ਰਹੇ ਸੀ ਸਿਗਰਟ ਦੀ।
ਹੈਂ, ਅੱਛਾ, ਤੂੰ ਚਲਮ ਚ ਕਿਹਦਾ ਭਗਤਾਂ ਤੂੰ?
ਸਿਗਰਟ ਹੀ ਪੀਂਦੇ ਚੱਲ। ਮੈਂ
ਹੈਂ,
ਮੈਂ ਭੋਲੇ ਦਾ।
ਭੋਲੇ ਦਾ। ਆ ਦੇਖੋ, ਭੋਲੇ ਦਾ ਭਗਤ। ਦੇਖੋ, ਮਤਲਬ ਨਸ਼ੇ ਨੂੰ ਭੋਲੇ ਸ਼ੰਕਰ ਨਾਲ ਜੋੜਿਆ ਪਿਆ ਲੋਕਾਂ ਨੇ। ਇਹਨੂੰ ਬੱਚੇ ਨੂੰ ਕੋਈ ਸੋਝੀ ਨਹੀਂ, ਜਿਵੇਂ ਲੋਕ ਕਰੀ ਜਾਂਦੇ ਉਵੇਂ ਕਰੀ ਜਾਂਦਾ। ਯਾਨੀ ਕਿ ਨਸ਼ਾ ਭੰਗ ਦਾ ਉਹਨੂੰ ਜਾਂ ਤਾਂ ਭੋਲੇ ਸ਼ੰਕਰ ਨਾਲ ਜੋੜਤਾ ਜਾਂ ਸਾਡੇ ਨਿਹੰਗਾਂ ਸਿੰਘਾਂ ਨਾਲ ਜੋੜ ਕੇ ਘੋਟਾ ਪ੍ਰਸ਼ਾਦ ਸਮਝ ਕੇ, ਥਰਿਆਈ ਸਮਝ ਕੇ, ਕੀ ਕਹਿੰਦੇ ਉਹ ਸ਼ਰਦਈ, ਉਹ ਪੀ ਜਾਂਦੇ ਨੇ। ਮਤਲਬ ਭੰਗ ਪੀਣ ਦਾ ਇੱਕ ਨਜਾਇਜ਼ ਹੀ ਜਰੀਆ ਬਣਾ ਲਿਆ ਪ੍ਰਸ਼ਾਦ, ਤੇ ਫਿਰ ਆ ਮਾਂ ਬਾਪ ਵਿਚਾਰੇ ਆ ਸੰਗਲ ਲਾ ਕੇ ਲੈ ਕੇ ਆਇਆ ਅੱਜ ਬਾਪ। ਆਪਣੇ ਪੁੱਤ ਦੇ ਸੰਗਲ ਲਾਉਣਾ ਕਿੱਡਾ ਜਿਗਰਾ ਚਾਹੀਦਾ, ਦਿਲ ਪਾਟ ਜਾਂਦਾ ਜਦੋਂ ਜਿਹਨੂੰ ਐ ਉਂਗਲੀ ਨਾਲ ਫੜ ਕੇ ਨਿੱਕੇ ਨੂੰ ਚੱਲਣ ਸਿਖਾਇਆ, ਮੋਢਿਆਂ ਤੇ ਬੈਠਾ ਕੇ ਮੇਲਾ ਦਿਖਾਇਆ ਹੋਵੇ, ਤੇ ਉਹਨੂੰ ਸੰਗਲ ਨਾਲ ਬੰਨ੍ਹ ਕੇ ਜਿਵੇਂ ਜਾਨਵਰ ਨੂੰ ਲਿਆਉਂਦੇ ਆ ਐ ਬੰਨ੍ਹ ਕੇ ਲਿਆਉਣਾ ਪਵੇ, ਉਸ ਬਾਪ ਨੂੰ ਪੁੱਛ ਕੇ ਦੇਖੋ ਉਹਦੇ ਦਿਲ ਤੇ ਕੀ ਬੀਤਦੀ ਆ। ਫਿਰ ਇਹ ਜਿਹੜੇ ਨਸ਼ਾ ਵੇਚਦੇ ਆ ਨਾ ਭੰਗ ਦੇ, ਉਹਨਾਂ ਨੂੰ ਬੇਨਤੀ ਆ ਭਰਾਵੋ, ਤੁਹਾਡੀ ਭੰਗ ਨੇ ਬਹੁਤ ਘਰ ਉਜਾੜਤੇ ਆ, ਬਹੁਤ ਘਰ ਉਜਾੜਤੇ। ਹਜੇ ਵੀ ਥੋੜਾ ਸੰਕੋਚ ਕਰੋ, ਥੋੜੀ ਸਮਝ ਰੱਖੋ। ਭੰਗ ਪਿੰਡਾਂ ਦੇ ਵਿੱਚ ਹੱਟੀਆਂ ਤੇ ਭੋਲੇ ਸ਼ੰਕਰ ਦੇ ਨਾਂ ਤੇ। ਆ ਮੁੰਡਾ ਵੀ ਕਹਿੰਦਾ ਮੈਂ ਭੋਲੇ ਦਾ ਭਗਤ ਹਾਂ। ਬਾਪ ਸਾਰੀ ਉਮਰ ਵਿਚਾਰਾ ਕੰਮ ਕਰਦਾ ਮਰ ਗਿਆ, ਬਾਬੇ ਨਾਨਕ ਦਾ ਪਾਸ਼ਕ ਆ, ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਆ, ਤੇ ਪੁੱਤ ਕਹਿੰਦਾ ਮੈਂ ਭੋਲੇ ਦਾ ਭਗਤ ਹਾਂ ਤੇ ਮੈਂ ਭੰਗ ਪੀਣਾ।
ਕੋਈ ਨਾ ਬਾਪੂ, ਇਹਨੂੰ ਥੋੜੇ ਦਿਨ ਦਾਖਲ ਕਰਨਾ ਪਊਗਾ, ਤੈਨੂੰ ਰਹਿਣਾ ਪਊ ਨਾਲ।
ਬਿਲਕੁਲ ਜੀ, ਕੋਈ ਨਹੀਂ ਕਰੂੰਗਾ ਜੀ।
ਰਹਿ ਪਏਗਾ?
ਹਾਂਜੀ।
ਠੀਕ ਆ ਬਾਪੂ, ਆ ਰੱਖ ਲੈ ਕੋਲੇ। ਬਾਪੂ ਜੀ, ਕਿੰਨੇ ਬੱਚੇ ਨੇ ਤੁਹਾਡੇ?
ਦੋ ਲੜਕੇ, ਦੋ ਲੜਕੀਆਂ।
ਦੂਜੇ ਬੱਚੇ ਕਿੱਥੇ ਤੁਹਾਡੇ? ਲੜਕੀਆਂ ਤਾਂ ਵਿਆਹੀਆਂ ਹੋਣਗੀਆਂ।
ਹਾਂ, ਲੜਕੇ ਮੇਰੇ ਇੱਕ ਆਸਟ੍ਰੇਲੀਆ, ਇੱਕ ਇੱਥੇ ਫੌਜ ਚ ਵਾ।
ਓਕੇ, ਤੇ ਲੜਕਾ ਦੂਜਾ?
ਦੂਜਾ ਲੜਕਾ ਟਰਾਲਾ ਚਲਾਉਂਦਾ।
ਟਰਾਲਾ ਚਲਾਉਂਦਾ। ਇਕੱਠੇ ਹੀ ਰਹਿੰਦੇ ਹੋ ਕੱਡ?
ਨਾ, ਇਕੱਠੇ।
ਇਕੱਠੇ ਹੀ ਆ। ਤੇ ਫਿਰ ਇਹ ਵਿਆਹ ਨਹੀਂ ਹਜੇ?
ਨਹੀਂ ਵਿਆਹਿਆ।
ਓਕੇ, ਇਹ ਆਪਦੇ ਭਰਾ ਦੇ ਨਾਲ ਨਹੀਂ ਜਾਂਦਾ ਟਰਾਲੇ ਤੇ?
ਚਲ ਜਾਂਦਾ, ਅਪਸੈਟ ਜਿਹਾ ਰਹਿੰਦਾ, ਫਿਰ ਉਹ ਨਹੀਂ ਗਵਾ ਜਾਂਦਾ ਉੱਥੇ, ਭੁੱਲ ਜਾਂਦਾ।
ਅੱਛਾ, ਇਹ ਜਿਹੜਾ ਅਪਸੈਟ ਰਹਿੰਦਾ ਕਦੋਂ ਕਦੋਂ ਹੋਇਆ? ਸ਼ੁਰੂ ਤੋਂ ਹੀ ਐ ਸੀ ਇਹ?
ਨਹੀਂ, ਸ਼ੁਰੂ ਤੋਂ ਨਹੀਂ, ਇਹ ਘਰੋਂ ਨਾ ਜਾਂ ਭੱਜਦਾ, ਫਿਰ ਜਾ ਕੇ ਕਿਤੇ ਭੰਗ ਖਾ ਲੈਂਦਾ, ਫਿਰ ਜ਼ਿਆਦਾ ਹੋ ਜਾਂਦਾ।
ਹੂੰ। ਪਹਿਲਾਂ ਵੀ ਭੰਗ ਪੀਂਦਾ ਸੀ?
ਫਿਰ ਇਹਨੂੰ ਬੰਨ੍ਹ ਕੇ, ਨਹੀਂ ਪਹਿਲਾਂ ਨਹੀਂ ਸੀਗਾ ਪੀਂਦਾ, ਪਹਿਲਾਂ ਕੰਬਾਈਨ ਚਲਾਉਂਦਾ ਸੀ, ਯੂਪੀ ਜਾਪੀ ਨਾ ਕਿਤੇ ਡੋਡੇ ਮਿਲਦੇ ਸੀ ਸਸਤੇ।
ਹੂੰ।
ਮੈਨੂੰ ਪਤਾ ਲੱਗਿਆ, ਮੈਂ ਕਿਹਾ ਰਹਿਣ ਦੇ, ਮਸ਼ੀਨ ਨਹੀਂ ਚਲਾਉਣੀ, ਉੱਧਰ ਜਾਣਾ ਨਹੀਂ, ਘਰੇ ਰਹਿ। ਇੱਧਰੋਂ ਇੰਨੇ ਮਹਿੰਗੇ ਇਹਨੂੰ ਮਿਲੇ ਨਹੀਂ, ਇਹ ਫਿਰ ਭੰਗ ਦਾ ਸਹਾਰਾ ਲੈਣ ਲੱਗ ਪਿਆ। ਅਤੇ ਇਸ ਕਰਕੇ ਫਿਰ ਉਹ ਖਾਣ ਲੱਗ, ਉਹਦੇ ਨਾਲ ਜ਼ਿਆਦਾ ਹੀ ਹੋ ਗਿਆ ਇਹਦਾ ਫਿਰ।
ਹੂੰ। ਕਿੰਨੇ ਕੁ ਟਾਈਮ ਤੋਂ ਹੋਇਆ ਜ਼ਿਆਦਾ ਇਹ?
ਇਹ ਜ਼ਿਆਦਾ ਤਾਂ 4 ਕੁ ਸਾਲ ਹੋ ਗਏ ਜੀ। ਫਿਰ ਉਹ ਤੋਂ ਬਾਅਦ ਸਾਲ 8-9 ਮਹੀਨੇ ਤੋਂ ਦਵਾਈ ਇੱਥੋਂ ਲਈ ਸੀ ਅਸੀਂ, ਅਤੇ ਉਹ ਤੋਂ ਬਾਅਦ ਇਹ ਠੀਕ ਹੋ ਗਿਆ ਸੀਗਾ।
ਹੂੰ।
ਇਹ ਕਹਿੰਦਾ ਮੈਂ ਦਵਾਈ ਨਹੀਂ ਖਾਣੀ। ਮੈਂ ਕਿਹਾ ਚੱਲ, ਅੱਜ ਸਾਡੇ ਤੋਂ ਬਹੁਤ ਭੁੱਲ ਹੋ ਗਈ, ਅਸੀਂ ਦਵਾਈ ਬੰਦ ਕਰਤੀ।
ਹੂੰ।
ਡਾਕਟਰ ਸਾਹਿਬ ਨੇ ਕਿਹਾ ਦਵਾਈ ਬੰਦ ਨਹੀਂ ਸੀ ਕਰਨੀ। ਫਿਰ ਅਸੀਂ 2-3 ਮਹੀਨੇ ਦਵਾਈ ਨਹੀਂ ਖਾਧੀ। ਫਿਰ ਜਦੋਂ ਜ਼ਿਆਦਾ ਹੀ ਫਿਰ ਦੁਬਾਰਾ ਹੋਣ ਲੱਗ ਗਿਆ, ਫਿਰ ਅਸੀਂ ਆਏ ਆ ਪਿਛਲੇ ਮਹੀਨੇ ਦਵਾਈ ਅਸੀਂ ਲੈ ਕੇ।
ਦਵਾਈ ਖਾਣ ਤੋਂ ਬਾਅਦ ਫਿਰ ਹੁਣ ਵੀ ਬੰਨਣਾ ਪੈਂਦਾ ਇਹਨੂੰ?
ਆਹੀ ਵੀ ਬਾਹਰ ਜਾ ਕੇ ਭੰਗ ਭੁੰਗ ਨਾ ਪੀਵੇ, ਫਿਰ ਬੰਨ੍ਹਣਾ ਪੈਂਦਾ, ਫਿਰ ਖਿੱਚਦਾ ਵੀ ਆ, ਤੋੜ ਭੰਨ ਵੀ ਕਰਦਾ।
ਦਵਾਈ ਖਾਣ ਨਾਲ ਫਿਰ ਇਹ ਰੈਸਟ ਨਹੀਂ ਕਰਦਾ?
ਜਦੋਂ ਦਵਾਈ ਖਾਣ ਨਾਲ ਰੈਸਟ ਕਰਦਾ, ਜੇ ਬਾਹਰ ਭੰਗ ਭੁੰਗ ਨਾ ਖਾਵੇ ਫਿਰ ਤਾਂ ਕਰਦਾ ਉਹ ਦਵਾਈ ਨਾਲ। ਜੇ ਭੰਗ ਖਾ ਲੈਂਦਾ ਫਿਰ ਇਹ
ਹੂੰ। ਭੰਗ ਇਹ ਸੁੱਕੀ ਖਾ ਜਾਂਦਾ ਪੱਟ ਕੇ ਕਿ ਕੁਛ ਕਰਦਾ?
ਪੱਟ ਕੇ ਵੀ ਪਤਾ ਨਹੀਂ ਕਰਕੇ ਉਹ ਮਲਦੇ ਮੁਲਦੇ ਹੁੰਦੇ ਆ, ਉਹ
ਸਿਗਰਟਾਂ ਜਿਹੀਆਂ 'ਚ ਪਾ ਕੇ ਪੀਂਦਾ ਚਿਲਮ 'ਚ।
ਪਤਾ ਨਹੀਂ ਕੀ ਹੁੰਦੀ ਆ। ਮੇਰਾ ਪਿੰਡ ਕੜਿਆਣਾ ਕਲਾਂ ਜੀ। ਅਸੀਂ ਦਵਾਈ ਲੈਣ ਵਾਸਤੇ ਆਏ ਸੀ। ਪਹਿਲਾਂ 5-7 ਮਹੀਨੇ ਦਵਾਈ ਇੱਥੋਂ ਚੱਲੀ ਸੀ ਜੀ, ਉਹਦੇ ਨਾਲ ਬਿਲਕੁਲ ਠੀਕ ਹੋ ਗਿਆ ਸੀਗਾ ਇਹ। ਸਾਡੇ ਤੋਂ ਗਲਤੀ ਹੋ ਗਈ ਜੀ, ਅਸੀਂ ਦਵਾਈ ਬੰਦ ਕਰਤੀ ਡਾਕਟਰਾਂ ਤੋਂ ਪੁੱਛੇ ਬਗੈਰ। ਉਹ ਬੰਦ ਕਰਨ ਕਰਕੇ ਫਿਰ ਉੱਦਾਂ ਹੀ ਹੋ ਗਿਆ। ਫਿਰ ਇਹ ਬਾਹਰ ਜਾ ਕੇ ਭੰਗ ਖਾਣ ਲੱਗ ਗਿਆ। ਜਿਹੜੀਆਂ ਗੋਲੀਆਂ ਗਾਲੀਆਂ ਕਿਸੇ ਦੀਆਂ ਸਿੱਟੀਆਂ ਡੇਟਾਂ ਲੰਘੀਆਂ ਹੋਈਆਂ, ਉਹ ਚੱਕ ਚੱਕ ਕੇ ਖਾਣ ਲੱਗ ਗਿਆ। ਜੋ ਵੀ ਚੀਜ਼ ਮਿਲੀ ਉਹ ਖਾਣ ਲੱਗ ਗਿਆ, ਬਾਹਲਾ ਤੰਗ ਕਰਨ ਲੱਗ ਗਿਆ। ਫਿਰ ਸੰਗਲ ਲਾ ਕੇ ਮੈਂ ਇੱਥੇ ਲੈ ਕੇ ਆਇਆ ਇਹਨੂੰ। ਇੱਥੇ ਲੈ ਕੇ ਆਇਆ ਅਤੇ ਭਾਜੀ ਮਿਲੇ ਮੂਹਰੇ। ਭਾਜੀ ਕਹਿੰਦੇ, ਦੱਸਿਆ ਉਹਨਾਂ ਨੂੰ ਸਾਰੀ ਗੱਲ, ਸੰਗਲ ਲਾ ਕੇ ਲੈ ਕੇ ਆਇਆ ਸੀਗਾ। ਕੱਲ੍ਹ ਤਾਂ ਰਸਤੇ 'ਚ ਉਤਰ ਗਿਆ ਸੀ ਇਹ ਮੋਟਰਸਾਈਕਲ ਤੋਂ। ਸੰਗਲ ਲੈ ਕੇ ਆਇਆ ਅਤੇ ਉਹਨਾਂ ਨੇ ਦੇਖਿਆ ਅਤੇ ਮੈਨੂੰ ਪੁੱਛਿਆ ਵੀ ਇੱਦਾਂ ਦਾ ਕਰਕੇ ਆਹ ਗੱਲ ਆ। ਉਹ ਕਹਿੰਦਾ ਤੁਸੀਂ ਐਂ ਕਰੋ ਵੀ 10-20 ਦਿਨ ਇਹਨੂੰ ਇੱਥੇ ਦਾਖਲ ਰੱਖੋ।
ਅਤੇ ਇਹਦਾ ਮਨ ਹੋਰ ਹੋ ਜਾਊਗਾ, ਭੰਗ ਨਹੀਂ ਖਾਊਗਾ, ਫਿਰ ਉਦੋਂ ਬਾਅਦ ਫਿਰ ਦੇਖਾਂਗੇ ਕੀ ਹੁੰਦਾ।
ਹੁਣ ਕਿਵੇਂ ਹੈ
ਹੁਣ ਸਾਨੂੰ ਰਹਿੰਦਿਆਂ ਨੂੰ ਵੀ ਇੱਥੇ 20-25 ਦਿਨ ਹੋ ਗਏ ਜੀ।
ਠੀਕ ਹੈ।
20-25 ਦਿਨ ਇੱਥੇ ਰਹਿੰਦੇ ਨੂੰ ਹੋ ਗਏ। ਹੁਣ ਬਿਲਕੁਲ ਠੀਕ ਆ, ਕੋਈ ਖਰਾਬੀ ਨਹੀਂ ਕਰਦਾ। ਕੰਮ ਸਬਜ਼ੀ ਸੁਬਜ਼ੀ ਕੱਟਦਾ, ਹੋਰ ਵੀ ਨਾਲ ਮਾੜਾ ਮੋਟਾ ਜੋ ਵੀ ਆ ਉਹ ਕਰਾਉਂਦਾ, ਕੋਈ ਹੋਥ ਨਹੀਂ ਕਰਦਾ, ਕੁਛ ਨਹੀਂ ਕਰਦਾ। ਦਵਾਈ ਬਿਲਕੁਲ ਇਹਨੂੰ ਸਹੀ ਸੈੱਟ ਬੈਠ ਗਈ ਜੀ।
ਹੁਣ ਦਵਾਈ ਬੰਦ ਨਾ ਕਰੋ ਬਾਪੂ, ਹੁਣ ਦਵਾਈ ਬੰਦ ਨਾ ਕਰੋ।
ਹਾਂਜੀ, ਦਵਾਈ ਨਹੀਂ ਹੁਣ ਬੰਦ ਕਰਦੇ ਅਸੀਂ। ਅਤੇ ਫਿਰ ਭਾਜੀ ਸੇਵਕ ਕਹਿੰਦੇ ਵੀ ਚਲੋ 2-4 ਦਿਨ ਵਾਸਤੇ ਤੁਸੀਂ ਜਾਓ, ਇਹ ਦੇਖੋ ਕੀ ਕਰਦਾ, ਵੀ ਦੁਬਾਰਾ ਤਾਂ ਨਹੀਂ ਖਾਂਦਾ। ਅਤੇ ਉਸ ਤੋਂ ਬਾਅਦ ਕੈਂਪ 'ਤੇ ਆਇਓ, ਫਿਰ ਕੈਂਪ, ਹਾਂਜੀ, ਕੈਂਪ 'ਤੇ ਆਇਓ ਅਤੇ ਦਵਾਈ ਹੋਰ ਲੈ ਜਿਓ।
ਅਗਰ ਕੋਈ ਪ੍ਰੋਬਲਮ ਆਉਂਦੀ ਹੈ ਜੇ ਆਉਣਾ ਇਸ ਟਾਈਮ ਵੀ, ਜਿਹੜਾ ਕੋਈ ਪ੍ਰੋਬਲਮ ਆਉਂਦੀ ਹੈ, ਅਗਰ ਕੋਈ ਜ਼ਿਆਦਾ ਪ੍ਰੋਬਲਮ ਆ ਤਾਂ ਪਹਿਲੇ ਵੀ ਲੈ ਕੇ ਆ ਸਕਦੇ ਹੋ।
ਹਾਂ, ਠੀਕ ਆ ਜੀ, ਜ਼ਿਆਦਾ ਹੋਊ ਤਾਂ ਅਸੀਂ ਪਹਿਲਾਂ ਵੀ ਲੈ ਕੇ ਆ ਜਾਂਗੇ ਜੀ। ਅਤੇ ਇਹਨੂੰ ਇਹੀ ਕਹੀਦਾ ਵੀ ਤੂੰ ਇਹ ਛੱਡ ਹੁਣ, ਤੂੰ ਕੀ ਉੱਥੇ ਭੰਗਾਂ ਭੁੰਗਾਂ 'ਚ ਰੱਖਿਆ ਹੋਇਆ, ਆਪਣੀ ਸਿਹਤ ਦਾ ਧਿਆਨ ਰੱਖ।
ਬਸ ਦਵਾਈ ਬੰਦ ਨਾ ਕਰੋ। ਕਿਵੇਂ ਵੀਰੇ ਹੁਣ?
ਬੋਲ,
ਹੁਣ ਨਾ ਨਸ਼ਾ ਕਰਦੇ ਭੰਗ ਵਾਲਾ, ਮੁੜ ਕੇ ਦੁਬਾਰਾ ਪ੍ਰੋਬਲਮ ਕਰੇ।
ਨਹੀਂ, ਠੀਕ ਆ, ਪਹਿਲਾਂ ਨਾਲੋਂ ਠੀਕ ਆ।
ਹੁਣ ਭੰਗ ਭੁੰਗ ਤਾਂ ਨਹੀਂ ਖਾਏਗਾ?
ਨਹੀਂ।
ਦੇਖ ਲਾ ਹੁਣ ਵੀ ਇਹਨਾਂ ਨੇ ਛੁੱਟੀ ਨਹੀਂ ਦੇਣੀ ਹੈਗੀ।
ਨਹੀਂ ਹੁਣ।
ਹਾਂ, ਹੋਰ ਚੀਜ਼ ਬੀੜੀਆਂ ਬੂੜੀਆਂ ਭੰਗ ਭੁੰਗ ਬਿਲਕੁਲ
ਕੰਮ ਕੀ ਕਰਦਾ ਸੀਗਾ ਬਾਪੂ?
ਕੰਮ ਆਹੀ ਜੱਟਾਂ ਦਾ ਬਾਕੀ।
ਬੰਦ ਕਰਨਾ ਹੈ।
ਕੰਮ ਕੀ ਕਰਦਾ ਸੀਗਾ ਬਾਪੂ? ਕੰਮ ਕੀ ਕਰਦਾ ਸੀਗਾ ਬਾਬਾ?
ਕੰਮ ਪਹਿਲਾਂ ਤਾਂ ਕੰਬਾਈਨ ਚਲਾਉਂਦਾ ਸੀਗਾ ਇਹ, ਗੱਡੀ ਗੁੱਡੀ ਮੋਟਰਸਾਈਕਲ ਸਭ ਕੁਝ ਚਲਾ ਲੈਂਦਾ, ਹੁਣ ਵੀ ਚਲਾ ਲੈਂਦਾ।
ਠੀਕ।
ਜਾਣੀ ਆਹ ਭੰਗ ਇਹਨੂੰ ਫਿੱਟ ਨਹੀਂ ਪੈਂਦੀ ਕਿ ਜਦੋਂ ਖਾ ਲੈਂਦਾ ਫਿਰ ਇਹ ਜ਼ਿਆਦਾ ਹੋ ਜਾਂਦਾ, ਫਿਰ ਭੰਨ ਤੋੜ ਕਰਦਾ, ਪੱਖੇ ਤੋੜਤੇ, ਜਿੰਨੇ ਸ਼ੀਸ਼ੇ ਸਾਰੇ ਉਹ ਤੋੜਤੇ। ਪਹਿਲਾਂ ਬੜਾ ਇਹਨਾਂ ਸਾਨੂੰ ਹੈਰਾਨ ਕੀਤਾ, ਕਈ ਵਾਰੀ ਤਾਂ ਸੰਗਲ ਲਾ ਕੇ ਰੱਖਣਾ ਪੈਂਦਾ ਸੀਗਾ।
ਮੈਰਿਜ ਹੋਈ ਹੈ? ਵਿਆਹ ਹੋਇਆ?
ਨਹੀਂ, ਵਿਆਹ ਨਹੀਂ ਜੀ ਹੋਇਆ।
ਉਹ ਪਹਿਲੇ ਆਏ ਸੀ, ਪਹਿਲੇ ਪਹਿਲੇ ਹੀ ਬੰਨ੍ਹ ਕੇ ਲੈ ਕੇ ਆਏ ਸੀ ਜੀ ਪਹਿਲੇ?
ਪਹਿਲਾਂ ਵੀ ਬੰਨ੍ਹ ਕੇ ਨਹੀਂ, ਨਾਲ ਘਰਦੇ ਆਏ ਸੀਗੇ, ਅਸੀਂ ਉੱਦਾਂ ਫੜ ਫੁੜ ਕੇ ਲੈ ਆਏ ਸੀਗੇ ਅਤੇ ਸਾਨੂੰ ਆਉਂਦਿਆਂ ਨੂੰ ਭਾਜੀ ਮੂਹਰੇ ਟੱਕਰ ਗਏ ਸਾਨੂੰ। ਮੇਰੀ ਵਾਈਫ ਵੀ ਨਾਲ ਆਈ ਸੀ ਅਤੇ ਕਹਿੰਦਾ ਤੁਸੀਂ ਮਾਤਾ ਜੀ ਤੁਸੀਂ ਫਿਕਰ ਨਾ ਕਰੋ, ਇਹਨੇ ਠੀਕ ਹੋ ਜਾਣਾ, ਅਤੇ ਦਵਾਈ ਚਾਲੂ ਕਰਵਾਤੀ ਸੀ।
ਕੀ ਨਾਮ ਹੈ ਜੀ?
ਮਨਪ੍ਰੀਤ ਬੱਬੂ ਕਹਿੰਦੇ ਅਸੀਂ ਇਹਨੂੰ। ਹਾਂਜੀ।
ਤੁਹਾਡਾ ਬਾਪੂ?
ਹਾਂਜੀ, ਸਰਦਾਰਾ ਸਿੰਘ।
ਤੁਹਾਡਾ ਨਾਮ?